ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ। ਦੋਸਤੋ, ਜਿਸ ਤਰ੍ਹਾਂ ਕਿ ਸ਼ਹਿਰ ਦੇ ਵਿੱਚ ਆਪਾਂ ਵਲੌਗ ਬਣਾਉਂਦੇ ਤਾਂ ਬਹੁਤ ਦਿਖਾਈ ਦਿਆ ਤੁਹਾਨੂੰ, ਪਰ ਤੁਹਾਨੂੰ ਅੱਜ ਤੋਂ ਅਸੀਂ ਦਿਖਾਵਾਂਗੇ ਤੁਹਾਨੂੰ ਕਿ ਇਹ ਸੇਵਾ ਚੱਲ ਰਹੀ ਹੈ ਰੈਗੂਲਰ 10 ਦਿਨ ਤੋਂ। ਪਰ ਇਹ ਜਿਹੜੀ ਸੇਵਾ ਚੱਲਦੀ ਹੈ ਨਾ, ਇਹ ਮੀਡੀਆ ਵਾਲਿਆਂ ਨੂੰ ਦਿਖਾਣੀ ਹੈ, ਨੌਜਵਾਨ ਨੇ ਜਿਹੜੇ 10 ਦਿਨ ਤੋਂ ਰੈਗੂਲਰ ਸੇਵਾ ਕਰ ਰਹੇ ਨੇ। ਤੇ ਆਪਾਂ ਚੱਲਦੇ ਹਾਂ ਅੱਗੇ। ਆ ਦੇਖੋ, ਇੱਧਰ ਠੰਡਾ ਮਿੱਠਾ ਜਲ ਦੀ ਛਬੀਲ ਚੱਲ ਰਹੀ ਆ। ਔਰ ਸੈਕੰਡਲੀ ਮੈਂ ਗੱਲ ਕਰਦਾ ਕਿ ਇੱਥੇ ਮੇਰੀਆਂ ਭੈਣਾਂ ਬੈਠੀਆਂ ਨੇ, ਭਰਾ ਵੀ ਬੈਠੇ ਨੇ। ਦੀਦੀ, ਇਹ ਮਤਲਬ ਕਿਸ ਤਰ੍ਹਾਂ ਕਿ ਤੁਸੀਂ ਸਵਾਲ ਜਵਾਬ ਪੁੱਛ ਰਹੇ ਹੋ ਕੋਈ? ਕੀ ਸਵਾਲ ਜਵਾਬ ਕਰ ਰਹੇ ਹੋ ਤੁਸੀਂ?
ਸਾਹਿਬਜ਼ਾਦਿਆਂ ਦੇ ਨਾਲ ਰਿਲੇਟਡ ਕੁਐਸਚਨ।
ਅੱਛਾ, ਉਸ ਤੋਂ ਬਾਅਦ ਜਦੋਂ ਉਹ ਕੁਐਸਚਨਾਂ ਦੇ ਆਨਸਰ ਦੇ ਦਿੰਦੇ ਨੇ ਕੋਈ ਬੱਚੇ, ਤੇ ਫਿਰ ਉਹਦੇ ਵਿੱਚ ਕੀ ਦੇ ਰਹੇ ਹੋ ਤੁਸੀਂ ਉਹਨਾਂ ਨੂੰ?
ਬਾਬਾ ਜੀ ਦੀਆਂ ਫੋਟੋ
ਅੱਛਾ, ਇਹ ਦੇਖੋ ਜੀ, ਜੇ ਕੋਈ ਬੱਚਾ ਸਵਾਲ ਜਵਾਬ ਦਾ ਆਨਸਰ ਦੇ ਦਿੰਦਾ ਤਾਂ ਉਹਨਾਂ ਨੂੰ ਪੈਨਸਲ ਗਿਫਟ ਦੇ ਰੂਪ ਦੇ ਵਿੱਚ ਦਿੱਤੀ ਜਾਂਦੀ ਆ। ਤੇ ਇਹ ਕਿਤਾਬ ਵੀ ਹੈ ਜੀ?
ਗੇਮ ਹੈ ਜੀ।
ਅੱਛਾ, ਇਹ ਵੀ ਗਿਫਟ ਦੇ ਤੌਰ ਤੇ ਦਿੱਤੀ ਜਾਂਦੀ ਹੈ ਜੀ। ਇੱਕ ਗੇਮ ਆ ਜੀ। ਅੱਛਾ, ਤੇ ਇੱਕ ਤਸਵੀਰ ਦਿੱਤੀ ਜਾਂਦੀ ਹੈ ਜੀ ਗੁਰੂ ਸਾਹਿਬ। ਇਹ ਬੜਾ ਵਧੀਆ ਚੰਗਾ ਉਪਰਾਲਾ ਜੀ, ਨਾਲੇ ਤਾਂ ਥੋੜ੍ਹਾ ਬੱਚਿਆਂ ਨੂੰ ਜਨਰਲ ਨੌਲੇਜ ਦੇ ਕੁਐਸਚਨ ਹੋ ਜਾਂਦੇ ਆ। ਬਹੁਤ ਵਧੀਆ ਉਪਰਾਲਾ। ਔਰ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਆ, ਉਹ ਰੈਗੂਲਰ ਤੁਹਾਨੂੰ ਮੈਂ ਦੱਸ ਰਿਹਾ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ, ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਰੈਗੂਲਰ 10 ਦਿਨ ਤੋਂ ਲੱਗ ਰਹੀ ਹੈ। ਪਰ ਮੈਂ ਫੇਰ ਉਹੀ ਗੱਲ ਕਹਿਣਾ ਚਾਹੁੰਦਾ, ਮੇਰਾ ਉਹੀ ਗੱਲ ਹੁੰਦੀ ਆ ਕਿ ਵਿਕਾਊ ਮੀਡੀਆ ਨੂੰ ਹਲੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਹੈਗਾ ਕਿ 10 ਦਿਨ ਦੇ ਅੰਦਰ ਇੱਥੇ ਬਹੁਤ ਨੌਜਵਾਨ ਸੇਵਾ ਕਰ ਰਹੇ ਨੇ। ਲੇਕਿਨ ਇਹਨਾਂ ਦੀ ਇੱਥੇ ਕੋਈ ਇੰਟਰਵਿਊ ਕਰਨ ਨਹੀਂ ਆਇਆ ਹੈਗਾ। ਮੇਰੇ ਹਿਸਾਬ ਨਾਲ ਸਾਰੇ ਪੱਤਰਕਾਰਾਂ ਨੂੰ ਇੰਟਰਵਿਊ ਕਰਨ ਆਉਣਾ ਚਾਹੀਦਾ ਸੀਗਾ, ਕਿਉਂਕਿ ਜਿੱਥੇ ਅਸੀਂ ਪੰਜਾਬ ਦੇ ਨੌਜਵਾਨਾਂ ਦੀ ਇੱਕ ਗੰਦੀ ਤਸਵੀਰ ਦਿਖਾਉਂਦੇ ਹਾਂ ਕਿ ਪੰਜਾਬ ਦਾ ਨੌਜਵਾਨ ਚਿੱਟਾ ਪੀ ਰਿਹਾ, ਨਸ਼ਾ ਕਿੰਨੀ ਲੱਗਿਆ ਹੋਇਆ, ਕੈਨੇਡਾ ਅਮਰੀਕਾ ਦੀ ਧਰਤੀ ਤੇ ਜਾ ਰਿਹਾ ਨੌਜਵਾਨ, ਇਹ ਵੀ ਨੌਜਵਾਨ ਨੇ ਯਾਰ ਪੰਜਾਬ ਦੇ, ਪੰਜਾਬ ਦੇ ਵਿੱਚ ਮਿਹਨਤ ਕਰਦੇ ਨੇ, ਸੇਵਾ ਕਰ ਰਹੇ ਨੇ, ਸੇਵਾ ਵੱਲ ਲੱਗੇ ਹੋਏ ਨੇ। ਯਾਰ ਬੜੀ ਖੁਸ਼ੀ ਹੁੰਦੀ ਆ ਦੇਖ ਕੇ। ਦੇਖੋ, ਇਹ 10 ਦਿਨ, 10 ਦਿਨ ਥੋੜ੍ਹੇ ਨਹੀਂ ਹੁੰਦੇ ਆਪਣੀ ਜ਼ਿੰਦਗੀ ਦੇ। ਅਸੀਂ ਆਪਣੇ ਘਰ ਦੇ ਕੰਮਾਂ ਕਾਰਾਂ ਵਿੱਚ ਬਿਜ਼ੀ ਰਹਿੰਦੇ ਹਾਂ, ਅਸੀਂ ਡੱਕਾ ਨਹੀਂ ਤੋੜਦੇ ਹੈਗੇ, ਪਰ ਇਹ ਨੌਜਵਾਨ ਦੇਖੋ 10 ਦਿਨ ਤੋਂ ਲੱਗੇ ਹੋਏ ਨੇ ਸੇਵਾ ਕਰਨ। ਆਹ ਦੇਖੋ, ਸਾਰਾ ਇੱਥੇ ਸਮਾਨ ਹੈ ਇਹਨਾਂ ਦਾ ਜੋ ਵੀ ਛਬੀਲ ਦੇ ਵਿੱਚ ਵਰਤਿਆ ਜਾ ਰਿਹਾ। ਔਰ ਦੇਖੋ, ਲੰਗਰ ਤਿਆਰ ਹੋ ਰਿਹਾ। ਬਾਪੂ ਜੀ ਹੋਰੀਂ ਸੇਵਾ ਕਰ ਰਹੇ ਨੇ, ਬਾਪੂ ਜੀ ਹੋਰੀਂ ਸੇਵਾ ਕਰ ਰਹੇ ਆ। ਔਰ ਮੈਂ ਤੁਹਾਨੂੰ ਇੱਧਰ ਵੀ ਥੋੜ੍ਹਾ ਜਿਹਾ ਤਸਵੀਰ ਦਿਖਾ ਦਿੰਦਾ, ਕਿਉਂਕਿ ਨੌਜਵਾਨ ਦਿਖਾਣੇ ਮੇਰੇ ਪੰਜਾਬ ਦੇ ਬਹੁਤ ਜ਼ਰੂਰੀ ਨੇ। ਅੱਜ ਮੇਰੇ ਪੰਜਾਬ ਦਾ ਨੌਜਵਾਨ, ਜਿਹਨੂੰ ਕਿ ਤੁਸੀਂ ਇੱਕ ਸਿਰਫ ਤੇ ਸਿਰਫ ਕਹਿ ਦਿੰਦੇ ਹੋ ਕਿ ਚਿੱਟੇ ਵੱਲ ਲੱਗਿਆ ਹੋਇਆ, ਗਲਤ ਕੰਮਾਂ ਵੱਲ ਲੱਗਿਆ ਹੋਇਆ, ਲੱਗੇ ਹੋਏ ਨੇ, ਬੜੀ ਖੁਸ਼ੀ ਹੁੰਦੀ ਆ ਦੇਖ ਕੇ। ਮੈਂ ਜਦੋਂ ਵੀ ਇਸ ਜੋਤੀ ਸਰੂਪ ਮੋੜ ਤੋਂ ਨਿਕਲਦਾ ਨਾ ਆਪਣੇ ਕਚਹਿਰੀ ਦਾ ਕੰਮ ਨਿਬੇੜ ਕੇ, ਤਾਂ ਮੈਨੂੰ ਲੱਗਦਾ ਵੀ ਮੈਂ ਜਿੱਦਣ ਦਾ ਦੇਖ ਰਿਹਾ, ਮੈਂ ਉੱਦਣ ਦਾ ਹੀ ਰੈਗੂਲਰ ਇਹਨਾਂ ਨੌਜਵਾਨਾਂ ਦੀ ਵੀਡੀਓ ਬਣਾ ਰਿਹਾ। ਅੱਜ ਮੈਂ ਸੋਚਿਆ ਕਿ ਯਾਰ ਅੱਜ ਵਧੀਆ ਤਰੀਕੇ ਦੇ ਨਾਲ ਜਿਸ ਤਰ੍ਹਾਂ ਕਿ ਮੈਨੂੰ ਕਹਿ ਤਾਂ ਦਿੰਦੇ ਆ ਕਿ ਤੂੰ ਵਲੌਗ ਬਣਾਉਂਦਾ ਰਹਿੰਦਾ, ਪਰ ਯਾਰ ਮੈਂ ਉਹ ਨੌਜਵਾਨਾਂ ਨੂੰ ਵੀ ਦਿਖਾਉਂਦਾ, ਪੰਜਾਬ ਦਿਆਂ ਨੂੰ, ਪੰਜਾਬ ਦੀ ਮਿੱਟੀ ਨਾਲ ਮਿੱਟੀ ਹੁੰਦੇ ਨੇ ਜਿਹੜੇ, ਜਿਹੜੇ ਸੇਵਾ ਵੱਲ ਲੱਗੇ ਨੇ ਔਰ ਚੰਗਾ ਉਪਰਾਲਾ ਇਹਨਾਂ ਨੌਜਵਾਨਾਂ ਦਾ ਔਰ ਬੜਾ ਵਧੀਆ ਲੱਗਿਆ ਯਾਰ ਦੇਖ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।